ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਨਿਸ਼ਾ ਰਾਣੀ ਆਪਣੇ ਕਮਰੇ ਦੇ ਵਿੱਚ ਬੈਠੀ ਆ। ਕਮਰੇ ਦੇ ਵਿੱਚ ਬੈਠੀ ਉਹ ਪਿਛਲੀਆਂ ਯਾਦਾਂ ਦੇ ਵਿੱਚ ਗੁਆਚੀ ਹੋਈ ਆ। ਅਚਾਨਕ ਬਾਹਰ ਇੱਕ ਆਵਾਜ਼ ਆਉਂਦੀ ਆ, ਖੜਕਾ ਹੁੰਦਾ, ਤੇ ਉਹ ਕਮਰੇ ਦੇ ਵਿੱਚੋਂ ਉੱਠ ਕੇ ਵਿਹੜੇ ਦੇ ਵਿੱਚ ਆ ਜਾਂਦੀ ਆ। ਵਿਹੜੇ ਦੇ ਵਿੱਚ ਉਹ ਵੇਖਦੀ ਆ ਕਿ ਤੇਜ਼ ਹਵਾ ਦਾ ਇੱਕ ਝੋਂਕਾ ਆਇਆ ਤੇ ਉਹਨੇ ਇੱਕ ਨਾ ਉਹਦਾ ਬਕਸਾ ਰੱਖਿਆ ਹੋਇਆ ਸੀਗਾ, ਜਿਹਨੂੰ ਆਪਾਂ ਅਟੈਚੀ ਕਹਿ ਦਿੰਦੇ ਹਾਂ, ਉਹਨੇ ਬਾਹਰ ਰੱਖਿਆ ਸੀ ਉਹ ਧੁੱਪ ਲਗਾਉਣ ਲਈ। ਕਈ ਵਾਰੀ ਨਾ ਆਪਾਂ ਅਟੈਚੀ ਦੇ ਵਿੱਚ ਪੁਰਾਣੇ ਕਾਗਜ਼ਾਤ ਵਗੈਰਾ ਪਏ ਹੁੰਦੇ ਆ, ਉਹਨੇ ਧੁੱਪ ਲਗਾਉਣ ਦੇ ਲਈ ਰੱਖਿਆ ਸੀ ਉੱਪਰ ਕਿਸੇ ਚੀਜ਼ 'ਤੇ, ਅਤੇ ਉਹ ਨਾ ਹਨੇਰੀ ਦਾ ਬੁੱਲਾ ਆਇਆ ਹਵਾ ਦਾ, ਉਹਦੇ ਨਾਲ ਡਿੱਗ ਗਿਆ, ਜਿਹਦੇ ਕਰਕੇ ਉਹਦਾ ਧਿਆਨ ਜਿਹੜਾ ਭੰਗ ਹੋ ਗਿਆ ਅਤੇ ਉਹ ਬਾਹਰ ਆ ਗਈ। ਚਲੋ ਉਹ ਇੱਕ ਇੱਕ ਕਰਕੇ ਉਹ ਅਟੈਚੀ ਵਾਲੀਆਂ ਚੀਜ਼ਾਂ ਚੁੱਕਦੀ ਆ। ਉਹ ਚੀਜ਼ਾਂ ਕਾਫੀ ਉਹਦੇ ਵਿੱਚ ਕਾਗਜ਼ ਪੱਤਰ ਸੀ ਅਤੇ ਉਹਦੇ ਬੱਚਿਆਂ ਦੀਆਂ ਬਚਪਨ ਤੋਂ ਲੈ ਕੇ ਜਵਾਨੀ ਤੱਕ ਦੀਆਂ ਫੋਟੋਆਂ ਸੀ, ਨਿਸ਼ਾ ਰਾਣੀ ਦੇ ਪਤੀ ਦੀਆਂ ਫੋਟੋਆਂ ਸੀ, ਸਾਰੀਆਂ ਜੋ ਪਿਛਲੀਆਂ ਯਾਦਾਂ ਉਹਨੇ ਕੈਮਰੇ ਦੇ ਵਿੱਚ ਕੈਦ ਕਰਕੇ ਫੋਟੋਆਂ ਦੇ ਰੂਪ ਦੇ ਵਿੱਚ ਸਾਂਭ ਰੱਖੀਆਂ ਸੀ। ਉਹਨੇ ਧੁੱਪੇ ਇਸ ਕਰਕੇ ਰੱਖੀਆਂ ਸੀ ਕਿ ਉਹ ਨਾ ਜਦੋਂ ਅੰਦਰ ਬੰਦ ਰਹਿੰਦੀਆਂ, ਐਲਬਮ ਦੇ ਵਿੱਚ ਨਹੀਂ ਪਾਈਆਂ ਹੋਈਆਂ ਸੀ, ਉਹ ਨਾ ਥੋੜ੍ਹੀਆਂ ਸਲਾਬੀਆਂ ਹੋ ਜਾਂਦੀਆਂ। ਚਲੋ ਉਹਨਾਂ ਨੂੰ ਉੱਥੇ ਹੀ ਟਿਕਾ ਕੇ ਮੰਜੇ 'ਤੇ, ਫਿਰ ਉਹਨਾਂ ਦੇ ਵਿਹੜੇ ਦੇ ਵਿੱਚ ਇੱਕ ਝੂਲਾ ਲੱਗਿਆ ਹੁੰਦਾ, ਝੂਲੇ 'ਤੇ ਆ ਕੇ ਬਹਿ ਜਾਂਦੀ ਆ। ਝੂਲੇ 'ਤੇ ਬੈਠੀ ਬੈਠੀ ਉਹ ਆਪਣੇ ਸਾਰੇ ਘਰ ਵੱਲ ਵੇਖਦੀ ਆ ਅਤੇ ਸੋਚਦੀ ਆ ਕਿ ਕਿਸੇ ਟਾਈਮ ਇਸ ਘਰ ਦੇ ਵਿੱਚ ਰੌਣਕ ਲੱਗੀ ਹੁੰਦੀ ਸੀ ਅਤੇ ਅੱਜ ਮੈਂ ਇਕੱਲੀ ਇਸ ਘਰੇ ਹੈ ਨਾ ਬੈਠੀ ਵੀ ਮੇਰਾ ਸਮਾਂ ਨਹੀਂ ਲੰਘ ਰਿਹਾ। ਅਤੇ ਉਹ ਸੋਚਦੀ ਆ ਵੀ ਮੇਰੇ ਉਹ ਬੱਚੇ, ਇੱਕ ਬੇਟੀ ਅਤੇ ਦੋ ਬੇਟੇ, ਜਿਹੜੇ ਮੇਰੇ ਬਿਨਾਂ ਸਾਹ ਨਹੀਂ ਲੈਂਦੇ ਸੀ, ਵੀ ਹੁਣ ਉਹਨਾਂ ਨੂੰ ਮੇਰੀ ਯਾਦ ਤੱਕ ਨਹੀਂ ਆਉਂਦੀ। ਨਿਸ਼ਾ ਰਾਣੀ ਦੇ ਪਤੀ ਦੀ ਕਾਫੀ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਨਿਸ਼ਾ ਰਾਣੀ ਦੇ ਤਿੰਨ ਬੱਚੇ ਸੀ, ਦੋ ਬੇਟੇ ਅਤੇ ਇੱਕ ਬੇਟੀ। ਉਹਦੀ ਬੇਟੀ ਨੌਕਰੀ ਕਰਦੀ ਆ, ਜਿਸ ਕਰਕੇ ਉਹਦੇ ਕੋਲ ਟਾਈਮ ਨਹੀਂ ਹੁੰਦਾ। ਕੀ ਕਹਿਣਾ ਉਹ ਕਦੇ ਛੇ ਮਹੀਨਿਆਂ ਦੇ ਵਿੱਚ ਇੱਕ ਗੇੜਾ ਮਾਰ ਲੇ। ਨਿਸ਼ਾ ਰਾਣੀ ਦਾ ਵੱਡਾ ਬੇਟਾ ਬਾਹਰ ਗਿਆ ਹੋਇਆ ਸੀ ਅਤੇ ਜਿਹੜਾ ਉਹਦਾ ਛੋਟਾ ਬੇਟਾ ਸੀ ਉਹ ਵੀ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਸੀ। ਕੀ ਕਹਿਣਾ ਬਾਹਰਲਾ ਕਦੇ ਮਹੀਨੇ ਦੇ ਵਿੱਚ ਇੱਕ ਵਾਰ ਫੋਨ ਕਰ ਲੈਂਦਾ ਅਤੇ ਜਿਹੜਾ ਸ਼ਹਿਰ ਵਾਲਾ ਸੀ ਉਹ ਵੀ ਕੀ ਕਹਿਣਾ ਕਦੇ ਕਦਾਈ ਫੋਨ ਕਰਦਾ। ਆਪਣੇ ਤਿੰਨੇ ਬੱਚਿਆਂ ਬਾਰੇ ਸੋਚਦੀ ਹੋਈ ਨਿਸ਼ਾ ਰਾਣੀ ਵੀ ਜਦੋਂ ਮੇਰੇ ਘਰ ਵਾਲੇ ਦੀ ਮੌਤ ਹੋਈ ਆ ਤਾਂ ਉਸ ਤੋਂ ਬਾਅਦ ਮੈਂ ਕਿੰਨੀ ਸਖਤ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਇਸ ਆਸ ਦੇ ਵਿੱਚ ਕਿ ਮੇਰੇ ਬੱਚੇ ਨੌਕਰੀ ਕਰਨਗੇ, ਸੌਖੇ ਰਹਿਣਗੇ ਅਤੇ ਮੇਰੇ ਲਈ ਸਮਾਂ ਕੱਢਣਗੇ, ਕਿਉਂਕਿ ਜਿਸ ਹਿਸਾਬ ਨਾਲ ਉਹ ਨੌਕਰੀ ਕਰਨਗੇ ਉਹਨਾਂ ਕੋਲ ਸਮਾਂ ਹੋਊਗਾ ਆਪਣੀ ਮਾਂ ਲਈ, ਪੈਸਾ ਵੀ ਹੋਊਗਾ, ਸਮਾਂ ਵੀ ਹੋਊਗਾ। ਪਰ ਅੱਜ ਉਹ ਇਸ ਘਰ ਦੇ ਵਿੱਚ ਬਿਲਕੁਲ ਇਕੱਲੀ ਸੀ। ਸੋਚਦੀ ਸੋਚਦੀ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਵਗ ਕੇ ਉਹਦੇ ਕੱਪੜਿਆਂ ਉੱਤੋਂ ਦੀ ਹੋਏ ਹੁੰਦੇ ਹੋਏ ਝੂਲੇ ਦੇ ਹੇਠਾਂ, ਜਿਹੜੇ ਝੂਲੇ 'ਤੇ ਉਹ ਬੈਠੀ ਹੁੰਦੀ ਆ, ਝੂਲੇ ਦੇ ਹੇਠਾਂ ਡਿੱਗ ਕੇ ਮਿੱਟੀ ਦੇ ਵਿੱਚ ਸਮਾ ਜਾਂਦੇ ਆ।
ਉਹ ਬੜੀਆਂ ਚੀਜ਼ਾਂ ਨੂੰ ਯਾਦ ਕਰਦੀ ਆ ਤੇ ਹੁਬਕੀ ਹੁਬਕੀ ਰੋਣ ਲੱਗ ਜਾਂਦੀ ਆ। ਫਿਰ ਉਹ ਸੋਚਦੀ ਆ ਕਿ ਨਿਸ਼ਾ, ਕੀ ਕਿਹਨੂੰ ਰੋ ਕੇ ਵਿਖਾਉਣੀ ਆ, ਤੈਨੂੰ ਕਿਹਨੇ ਪੁੱਛਣਾ। ਫਿਰ ਉਹ ਖੜ੍ਹੀ ਹੁੰਦੀ ਆ, ਝੂਲੇ ਤੋਂ ਖੜ੍ਹੀ ਹੋ ਕੇ ਜਿਹੜੀਆਂ ਫੋਟੋਆਂ ਪਈਆਂ ਸੀ ਉਹਨਾਂ ਸਾਰੀਆਂ ਫੋਟੋਆਂ ਨੂੰ ਸਮੇਟਦੀ ਆ ਤੇ ਉਹਨਾਂ ਨੂੰ ਲਿਫਾਫੇ ਦੇ ਵਿੱਚ ਪਾ ਕੇ ਰੱਖ ਲੈਂਦੀ ਆ। ਸ਼ਾਮ ਦੇ ਖਾਣੇ ਦੀ ਉਹ ਤਿਆਰੀ ਕਰਦੀ ਆ। ਖਾਣਾ ਬਣਾ ਕੇ ਉਹ ਰਾਤ ਨੂੰ ਮੰਜੇ 'ਤੇ ਪੈ ਜਾਂਦੀ ਆ। ਉਹਨੂੰ ਨੀਂਦ ਨਹੀਂ ਆਉਂਦੀ ਕਿਉਂਕਿ ਉਹਦਾ ਮਨ ਬਹੁਤ ਬੇਚੈਨ ਸੀ। ਚਲੋ ਪਾਸੇ ਮਾਰਦਿਆਂ ਕਿਵੇਂ ਨਾ ਕਿਵੇਂ ਔਖੀ ਸੌਖੀ ਰਾਤ ਲੰਘ ਜਾਂਦੀ ਆ ਤੇ ਅਗਲੇ ਦਿਨ ਸਵੇਰੇ ਚਾਹ ਪਾਣੀ ਪੀ ਕੇ ਉਹ ਲਿਫਾਫਾ ਚੱਕਦੀ ਆ ਫੋਟੋਆਂ ਵਾਲਾ ਤੇ ਉਹ ਸਾਰੀਆਂ ਫੋਟੋਆਂ ਜਿਹੜੀਆਂ ਇੱਕ ਫੋਟੋਗ੍ਰਾਫਰ ਦੀ ਦੁਕਾਨ 'ਤੇ ਜਾ ਕੇ ਉਹਨੂੰ ਕਹਿੰਦੀ ਆ ਵੀ ਇਹਨਾਂ ਨੂੰ ਤੂੰ ਫਰੇਮ ਦੇ ਵਿੱਚ ਜੜ ਦੇ, ਮੈਂ ਆਪਣੇ ਕਮਰੇ ਦੇ ਵਿੱਚ ਲਾਉਣੀਆਂ ਨੇ। ਫੋਟੋਗ੍ਰਾਫਰ ਸਾਰੀਆਂ ਫੋਟੋਆਂ ਨੂੰ ਧਿਆਨ ਨਾਲ ਵੇਖਦਾ ਤੇ ਉਹਨੂੰ ਕਹਿੰਦਾ ਕਿ ਆਂਟੀ, ਕੋਈ ਗੱਲ ਨਹੀਂ, ਕੱਲ੍ਹ ਸ਼ਾਮ ਤੱਕ ਸਾਰੀਆਂ ਫੋਟੋਆਂ ਮੈਂ ਫਰੇਮ ਕਰ ਦੂੰ, ਤੁਸੀਂ ਕੱਲ੍ਹ ਨੂੰ ਸ਼ਾਮ ਨੂੰ ਲੈ ਜਿਓ। ਚਲੋ ਨਿਸ਼ਾ ਰਾਣੀ ਉੱਥੋਂ ਵਾਪਸ ਮੁੜ ਆਉਂਦੀ ਆ। ਆ ਕੇ ਉਹ ਆਪਣੇ ਰੋਟੀ ਪਾਣੀ ਦੀ ਤਿਆਰੀ ਕਰਦੀ ਆ ਤੇ ਉਹਦੇ ਫੋਨ ਦੀ ਘੰਟੀ ਵੱਜਦੀ ਆ। ਜਦੋਂ ਉਹ ਵੇਖਦੀ ਆ ਵੀ ਉਹਦੇ ਵੱਡੇ ਬੇਟੇ ਦਾ ਫੋਨ ਸੀ, ਬਾਹਰਲੇ ਬੇਟੇ ਦਾ ਫੋਨ, ਤੇ ਉਹ ਹੈਰਾਨ ਰਹਿ ਜਾਂਦੀ ਆ। ਚਲੋ ਹੈਲੋ ਕਹਿੰਦੀ ਆ ਤਾਂ ਅੱਗੋਂ ਉਹਦੇ ਬੇਟੇ ਅਮਨ ਦੀ ਆਵਾਜ਼ ਆਉਂਦੀ ਆ, ਜਿਹੜੀ ਕਿ ਬਹੁਤ ਦਰਦ ਭਰੀ ਆਵਾਜ਼ ਸੀ। ਉਹਨੂੰ ਇੱਦਾਂ ਲੱਗਿਆ ਵੀ ਜਿਵੇਂ ਬਹੁਤ ਹੀ ਦੁਖੀ ਮਨ ਨਾਲ ਉਹਦਾ ਬੇਟਾ ਗੱਲ ਕਰ ਰਿਹਾ ਹੋਵੇ। ਉਹ ਕਹਿੰਦੀ, ਹਾਂ ਬੇਟਾ, ਅੱਜ ਕਿਵੇਂ ਮਾਂ ਦੀ ਯਾਦ ਆ ਗਈ? ਉਹ ਕਹਿੰਦਾ ਕਿ ਮਾਂ, ਤੂੰ ਮੈਨੂੰ ਤਾਨੇ ਹੀ ਦੇਈ ਜਾਵੇਂਗੀ ਕਿ ਮੇਰਾ ਹਾਲ ਚਾਲ ਵੀ ਪੁੱਛੇਂਗੀ? ਉਹ ਕਹਿੰਦੀ, ਪੁੱਤਰ, ਤੁਸੀਂ ਤਾਨੇ ਮਾਰਨ ਜੋਗੇ ਹੀ ਛੱਡਿਆ ਮੈਨੂੰ, ਮੈਂ ਹੋਰ ਕੀ ਕਰਾਂ? ਹਾਲ ਚਾਲ ਤਾਂ ਤੇਰਾ ਵਧੀਆ ਹੀ ਹੋਣਾ, ਵਧੀਆ ਤੂੰ ਚੰਗੀ ਨੌਕਰੀ ਕਰਦਾ, ਚੰਗਾ ਪੈਸਾ, ਮਾਂ ਦੀ ਤੈਨੂੰ ਲੋੜ ਨਹੀਂ, ਤੇ ਵਧੀਆ ਹੀ ਹਾਲ ਹੋਊਗਾ। ਤਾਂ ਅੱਗੋਂ ਅਮਨ ਕਹਿੰਦਾ, ਨਹੀਂ ਮਾਂ, ਤੂੰ ਮੇਰੀ ਆਵਾਜ਼ ਦਾ ਦਰਦ ਨਹੀਂ ਪਛਾਣ ਸਕੀ, ਤੂੰ ਕਾਹਦੀ ਮਾਂ, ਮੈਂ ਠੀਕ ਨਹੀਂ ਹੈਗਾ, ਵਧੀਆ ਨਹੀਂ ਹੈਗਾ। ਇਹ ਸੁਣ ਕੇ ਨਿਸ਼ਾ ਰਾਣੀ ਦੇ ਦਿਲ ਨੂੰ ਹੌਲ ਪੈਂਦਾ ਤੇ ਉਹ ਪੁੱਛਦੀ ਕਿ ਕੀ ਹੋਇਆ ਮੇਰੇ ਬੱਚੇ ਨੂੰ? ਕਹਿੰਦਾ, ਮਾਂ, ਮੈਂ ਬਰਬਾਦ ਹੋ ਗਿਆ, ਕੁਛ ਵੀ ਨਹੀਂ ਬਚਿਆ। ਉਹ ਕਹਿੰਦੀ ਵੀ ਕੀ ਮਤਲਬ? ਉਹ ਕਹਿੰਦਾ ਕਿ ਕੁਛ ਨਹੀਂ, ਬਸ ਨੌਕਰੀ ਮੈਂ ਛੱਡ ਦਿੱਤੀ ਆ ਤੇ ਮੈਂ ਤੇਰੇ ਕੋਲ ਆ ਕੇ ਰਹਿਣਾ ਚਾਹੁੰਦਾ। ਜਿਹੜੀ ਗੋਦ ਦੇ ਵਿੱਚ ਤੂੰ ਸਾਨੂੰ ਬਿਠਾਉਂਦੀ ਹੁੰਦੀ ਸੀ, ਜਿਹੜੇ ਵਿਹੜੇ ਦੇ ਵਿੱਚ ਤੂੰ ਸਾਨੂੰ ਤੁਰਨ ਸਿਖਾਇਆ, ਪੜ੍ਹਨ ਸਿਖਾਇਆ, ਖੇਡਣ ਸਿਖਾਇਆ, ਉਸ ਵਿਹੜੇ ਦੇ ਵਿੱਚ ਆ ਕੇ ਮੈਂ ਉਸ ਵਿਹੜੇ ਦਾ ਨਿੱਘ ਮਾਣਨਾ ਚਾਹੁੰਦਾ। ਮਾਂ, ਤੈਨੂੰ ਪਤਾ ਜਦੋਂ ਵੀ ਸਾਡਾ ਜੀਅ ਕਰਦਾ ਸੀ ਕੁਛ ਖਾਣ ਨੂੰ, ਤੂੰ ਸਾਡੇ ਵਾਸਤੇ ਡਰਾਈ ਫਰੂਟ ਪਾ ਕੇ ਹਲ ਹਲਵਾ ਬਣਾਉਂਦੀ ਹੁੰਦੀ ਸੀ। ਤੇ ਨਿਸ਼ਾ ਕਹਿੰਦੀ ਕਿ ਪੁੱਤ, ਅੱਜ ਵੀ ਮੈਨੂੰ ਯਾਦ ਆ ਰਹੀ ਸੀ ਇਹ ਗੱਲ, ਮੇਰਾ ਦਿਲ ਕਰਦਾ ਸੀ ਮੈਂ ਹਲਵਾ ਬਣਾਵਾਂ, ਪਰ ਪੁੱਤ ਜਿਉਂ ਤੁਸੀਂ ਤਿੰਨੋਂ ਮੈਨੂੰ ਛੱਡ ਕੇ ਚਲੇ ਗਏ, ਮੈਂ ਤਾਂ ਹਲਵਾ ਬਣਾਉਣਾ ਵੀ ਭੁੱਲ ਗਈ, ਕਿਉਂਕਿ ਬੱਚਿਆਂ ਦੇ ਬਹਾਨੇ ਮਾਵਾਂ ਕੁਛ ਨਾ ਕੁਛ ਬਣਾ ਲੈਂਦੀਆਂ, ਪੁੱਤ ਮੈਂ ਕੀ ਖਾਣਾ। ਉਹ ਕਹਿੰਦਾ, ਚੱਲ ਮਾਂ ਫਿਰ ਠੀਕ ਆ, ਤੇਰਾ ਪੁੱਤ ਆ ਰਿਹਾ, ਆ ਕੇ ਸਭ ਤੋਂ ਪਹਿਲਾਂ ਤੇਰੇ ਹੱਥ ਦਾ ਬਣਿਆ ਹਲਵਾ ਹੀ ਖਾਊਗਾ। ਉਹ ਕਹਿੰਦੀ ਭਾਗਾਂ ਵਾਲਾ ਦਿਨ ਚੜ੍ਹਿਆ, ਖੁਸ਼ੀ ਦੇ ਹੰਝੂ ਉਹਦੀਆਂ ਅੱਖਾਂ ਦੇ ਵਿੱਚ ਆ ਜਾਂਦੇ ਆ ਤੇ ਚੱਲ ਫੋਨ ਕੱਟ ਕੇ ਉਹ ਫਟਾਫਟ ਕੰਮ ਕਰਨ ਲੱਗ ਜਾਂਦੀ, ਉਹਨੂੰ ਚਾਅ ਚੜ੍ਹ ਜਾਂਦਾ।
ਪਰ ਉਹ ਸੋਚਦੀ ਆ ਵੀ ਮੇਰਾ ਪੁੱਤ ਕਿਉਂ ਆਉਂਦਾ, ਬਾਹਰਲੀ ਐਸ਼ੋ ਆਰਾਮ ਭਰੀ ਜ਼ਿੰਦਗੀ ਛੱਡ ਕੇ, ਨੌਕਰੀ ਛੱਡ ਕੇ ਕਿਉਂ ਆਉਂਦਾ। ਚਲੋ ਉਹ ਜ਼ਿਆਦਾ ਨਹੀਂ ਸੋਚਦੀ ਇਸ ਗੱਲ ਬਾਰੇ, ਉਹ ਆਪਣੀ ਖੁਸ਼ੀ ਨੂੰ ਫਿੱਕੀ ਨਹੀਂ ਪੈਣ ਦੇਣਾ ਚਾਹੁੰਦੀ। ਇਸ ਕਰਕੇ ਉਹ ਤਿਆਰੀ 'ਚ ਲੱਗ ਜਾਂਦੀ ਆ ਵੀ ਮੇਰੇ ਪੁੱਤ ਨੂੰਹ ਨੇ ਤੇ ਪੋਤੇ ਪੋਤੀ ਨੇ ਆਉਣਾ। ਕਰਦੇ ਕਰਦੇ ਸ਼ਾਮ ਹੋ ਜਾਂਦੀ ਆ ਤੇ ਸ਼ਾਮ ਨੂੰ ਉਹ ਆਪਣੇ ਪੁੱਤਰ ਨੂੰ ਬੈਕ ਕਾਲ ਕਰਦੀ ਆ ਤੇ ਉਹਨੂੰ ਪੁੱਛਦੀ ਆ ਵੀ ਤੂੰ ਕਦੋਂ ਦੀ ਟਿਕਟ ਲਈ ਆ, ਕਦੋਂ ਤੂੰ ਆਉਣਾ। ਚੱਲ ਜਦੋਂ ਉਹ ਫੋਨ ਕਰਦੀ ਆ ਤਾਂ ਉਹਦੀ ਨੂੰਹ ਬਿੰਦੂ ਫੋਨ ਚੱਕਦੀ ਆ। ਬਿੰਦੂ ਨੂੰ ਕਹਿੰਦੀ ਕਿ ਕਿਵੇਂ ਆ ਪੁੱਤਰ? ਉਹ ਕਹਿੰਦੀ ਠੀਕ ਆ ਮਾਂ ਜੀ। ਕਹਿੰਦੀ ਕਦੋਂ ਕੁ ਆਉਣਾ ਤੁਸੀਂ, ਮੈਂ ਤਾਂ ਉਡੀਕੀ ਜਾਂਦੀ ਆ ਤੁਹਾਨੂੰ। ਉਹ ਕਹਿੰਦੀ ਮਾਂ ਤੂੰ ਤਾਂ ਹੀ ਗੱਲ ਕਰਦੀ ਆ ਜਿਵੇਂ ਅਸੀਂ ਦਿੱਲੀ ਤੋਂ ਆਉਣਾ ਹੋਵੇ, ਵੀ ਹੁਣ ਬਾਹਰੋਂ ਆਉਣਾ ਟਾਈਮ ਤਾਂ ਲੱਗੂਗਾ। ਉਹ ਕਹਿੰਦੀ ਠੀਕ ਹੈ ਚੱਲ ਕੋਈ ਨਾ ਪੁੱਤ, ਦੋ ਦਿਨ ਬਾਅਦ ਆਉਣਾ, ਇੱਕ ਦਿਨ ਬਾਅਦ ਆਉਣਾ, ਵੀ ਮੈਨੂੰ ਦੱਸੋ ਤਾਂ ਸਹੀ। ਕਹਿੰਦੀ ਮਾਂ ਕੱਲ੍ਹ ਸ਼ਾਮ ਤੱਕ ਅਸੀਂ ਘਰ ਪਹੁੰਚ ਜਾਂਗੇ। ਉਹ ਕਹਿੰਦੀ ਚੱਲ ਫਿਰ ਮੈਨੂੰ ਇੱਕ ਗੱਲ ਦੱਸ, ਅਚਾਨਕ ਆਉਣ ਦਾ ਪ੍ਰੋਗਰਾਮ ਕਿਵੇਂ ਬਣਾ ਲਿਆ? ਤਾਂ ਉਹਦੀ ਨੂੰਹ ਕਹਿੰਦੀ ਕਿ ਮਾਂ ਸਾਡੀ ਗੱਲ ਸੁਣ ਕੇ ਤੇਰਾ ਮਨ ਦੁਖੀ ਹੋ ਜੂ। ਉਹ ਕਹਿੰਦੀ ਕਿਉਂ, ਮੇਰੇ ਪੁੱਤ ਨੂੰਹ ਨੇ ਆਉਣਾ ਹੋਵੇ ਤੇ ਮੈਂ ਦੁਖੀ ਹੋਵਾਂ? ਉਹ ਕਹਿੰਦੀ ਪੁੱਤ ਨੂੰਹ ਦੇ ਆਉਣ ਤੇ ਤਾਂ ਤੂੰ ਖੁਸ਼ ਹੋਵੇਂਗੀ, ਪਰ ਆਉਣ ਦਾ ਕਾਰਨ ਸੁਣ ਕੇ ਤਾਂ ਤੂੰ ਦੁਖੀ ਹੋਵੇਂਗੀ। ਉਹ ਕਹਿੰਦੀ ਕਿ ਕੋਈ ਗੱਲ ਨਹੀਂ, ਜਿੱਥੇ ਇੰਨੇ ਦੁੱਖ ਝੱਲੇ ਆ ਹੋਰ ਝੱਲ ਲੂੰ, ਕੀ ਗੱਲ ਆ? ਤਾਂ ਬਿੰਦੂ ਕਹਿੰਦੀ ਮਾਂ ਜੀ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੀ, ਪਰ ਇੱਕ ਮਹੀਨਾ ਪਹਿਲਾਂ ਹੀ ਤੇਰੇ ਪੁੱਤ ਦੀ ਨੌਕਰੀ ਚਲੀ ਗਈ, ਸਾਰਾ ਕੁਛ ਬਰਬਾਦ ਹੋ ਗਿਆ, ਅਸੀਂ ਤਾਂ ਭੁੱਖ ਨੰਗ ਦੇ ਨਾਲ ਘੁਲਦੇ ਹਾਂ, ਅਸੀਂ ਸ਼ੌਂਕ ਨੂੰ ਨਹੀਂ ਆ ਰਹੇ, ਮਜਬੂਰੀ ਨੂੰ ਆ ਰਹੇ ਹਾਂ। ਉਹ ਕਹਿੰਦੀ ਕੋਈ ਨਾ ਪੁੱਤ, ਤੁਹਾਡੀ ਮਾਂ ਦਾ ਘਰ ਆ, ਹਮੇਸ਼ਾ ਲਈ ਦਰਵਾਜ਼ੇ ਖੁੱਲ੍ਹੇ ਆ, ਕੋਈ ਨਾ, ਜੇ ਨੌਕਰੀ ਖਤਮ ਹੋਈ ਆ ਜ਼ਿੰਦਗੀ ਤਾਂ ਨਹੀਂ ਖਤਮ ਹੋਈ, ਜ਼ਿੰਦਗੀ ਤਾਂ ਹੈਗੀ ਆ ਨਾ, ਕੋਈ ਨਾ ਮੇਰੇ ਬੱਚੇ ਤੁਸੀਂ ਆਓ। ਚਲੋ ਆਪਣੀ ਸੱਸ ਦੇ ਮੂੰਹੋਂ ਇਹ ਦਿਲਾਸੇ ਭਰੀ ਗੱਲ ਸੁਣ ਕੇ ਬਿੰਦੂ ਵੀ ਥੋੜ੍ਹੀ ਹੌਸਲੇ 'ਚ ਹੁੰਦੀ ਆ। ਅਗਲੇ ਦਿਨ ਸ਼ਾਮ ਨੂੰ ਅਮਨ ਤੇ ਬਿੰਦੂ ਆਪਣੇ ਬੱਚਿਆਂ ਸਮੇਤ ਆਪਣੇ ਘਰ ਪਹੁੰਚ ਜਾਂਦੇ ਆ। ਉਹਦੀ ਮਾਂ ਨੇ ਉਹਨਾਂ ਦੇ ਆਉਣ ਦੀ ਪੂਰੀ ਤਿਆਰੀ ਕਰਕੇ ਰੱਖੀ, ਹਲਵਾ ਬਣਾ ਕੇ ਰੱਖਿਆ, ਆਇਆਂ ਨੂੰ ਉਹਨਾਂ ਨੂੰ ਤੇਲ ਢਾਲਦੀ ਆ, ਬੜੇ ਆਦਰ ਮਾਣ ਨਾਲ ਅੰਦਰ ਲੈ ਕੇ ਆਉਂਦੀ ਆ। ਬੱਚੇ ਦਾਦੀ ਨੂੰ ਚਿੰਬੜਦੇ ਆ, ਦਾਦੀ ਦਾਦੀ ਕਰਦੇ ਆ। ਨਿਸ਼ਾ ਰਾਣੀ ਆ ਜਿਹੜੀ ਬਹੁਤ ਖੁਸ਼ ਹੁੰਦੀ ਆ, ਲਿਆ ਕੇ ਆਪਣੇ ਨੂੰਹ ਪੁੱਤਰ ਨੂੰ ਅੰਦਰ ਬਿਠਾਉਂਦੀ ਆ। ਤੇ ਜਦੋਂ ਅਮਨ ਆ ਕੇ ਵੇਖਦਾ ਉਹੀ ਕੱਚੀ ਸਵਾਤ ਜਿਹਦੇ ਵਿੱਚ ਉਹ ਕਦੇ ਇਕੱਠੇ ਪੈਂਦੇ ਹੁੰਦੇ ਸੀ, ਪੜ੍ਹਦੇ ਹੁੰਦੇ ਸੀ, ਖੇਡਦੇ ਹੁੰਦੇ ਸੀ, ਉਸ ਸਵਾਤ ਦੇ ਵਿੱਚ ਜ ਉਹਨਾਂ ਦੀਆਂ ਬਚਪਨ ਤੋਂ ਲੈ ਕੇ ਜਵਾਨੀ ਤੱਕ ਦੀਆਂ ਸਾਰੀਆਂ ਤਸਵੀਰਾਂ ਫਰੇਮ ਕਰਕੇ ਲੱਗੀਆਂ ਪਈਆਂ ਹੁੰਦੀਆਂ। ਤੇ ਵੇਖ ਕੇ ਅਮਨ ਦੇ ਜਿਹੜਾ ਉਹਦੇ ਮਤਲਬ ਬੁੱਲ ਆ ਜਿਹੜੇ ਉਹ ਮੁਸਕਰਾਉਣ ਲੱਗ ਜਾਂਦੇ ਆ, ਉਹਨੂੰ ਸਕੂਨ ਮਿਲਦਾ। ਉਹ ਕਹਿੰਦਾ ਮਾਂ ਤੂੰ ਸਾਡੀਆਂ ਫੋਟੋਆਂ ਹਜੇ ਵੀ ਸਾਂਭ ਰੱਖੀਆਂ? ਉਹ ਕਹਿੰਦੀ ਪੁੱਤ ਮਾਵਾਂ ਕੋਲ ਕੀ ਰਹਿ ਗਿਆ, ਮਾਂ ਕੋਲ ਕੀ ਰਹਿ ਗਿਆ, ਫੋਟੋਆਂ ਹੀ ਰਹਿ ਗਈਆਂ, ਤੇ ਇਹਨਾਂ ਨੂੰ ਤਾਂ ਮੈਂ ਮਰਦੇ ਤੱਕ ਦਮ ਤੱਕ ਸਾਂਭ ਕੇ ਰੱਖੂੰ। ਜਦੋਂ ਮੈਂ ਮਰ ਗਈ ਫਿਰ ਕੋਈ ਨਹੀਂ ਕਹਿ ਸਕ ਕੁਛ ਨਹੀਂ ਕਹਿ ਸਕਦੀ, ਓਨਾ ਟਾਈਮ ਤਾਂ ਪੁੱਤ ਮੈਂ ਇਹਨਾਂ ਨੂੰ ਐਂ ਸਾਂਭ ਕੇ ਰੱਖੂੰ ਜਿਵੇਂ ਤੁਹਾਨੂੰ ਸਾਂਭ ਕੇ ਰੱਖਿਆ। ਚਲ ਅਮਨ ਭੱਜ ਕੇ ਆਪਣੀ ਮਾਂ ਨੂੰ ਜੱਫੀ ਪਾਉਂਦਾ, ਸਾਰੇ ਜਣੇ ਬੈਠ ਕੇ ਖਾਣਾ ਖਾਂਦੇ ਆ। ਨਿਸ਼ਾ ਜਿਹੜੀ ਉਹ ਪ੍ਰਸ਼ਾਦ ਬਣਾਇਆ ਸੀ ਪ੍ਰਸ਼ਾਦ ਖਵਾਉਂਦੀ ਆ ਤੇ ਉਹਦੇ ਪੋਤੇ ਪੋਤੀਆਂ ਹਲਵਾ ਜਿਹੜਾ ਬਹੁਤ ਖੁਸ਼ ਹੋ ਕੇ ਖਾਂਦੇ ਆ। ਚਲੋ ਗੱਲਾਂ ਬਾਤਾਂ ਕਰਦੇ ਆ ਤੇ ਅਮਨ ਆਪਣੀ ਮਾਂ ਦੀ ਗੋਦੀ ਦੇ ਵਿੱਚ ਸਿਰ ਰੱਖ ਕੇ ਕਹਿੰਦਾ ਮਾਂ ਤੇਰਾ ਪੁੱਤਰ ਫੇਲ ਹੋ ਗਿਆ, ਬਰਬਾਦ ਹੋ ਗਿਆ। ਉਹ ਕਹਿੰਦੀ ਨਾ ਪੁੱਤ, ਕੁਛ ਬਰਬਾਦ ਨਹੀਂ ਹੋਇਆ, ਕੁਛ ਫੇਲ ਨਹੀਂ ਹੋਇਆ, ਸਭ ਕੁਛ ਠੀਕ ਆ, ਤੂੰ ਫਿਕਰ ਨਾ ਕਰ।
ਤੇ ਚਲੋ ਉਹ ਕਹਿੰਦਾ ਵੀ ਮਾਂ, ਮੈਂ ਕੀ ਕਰੂੰਗਾ, ਭੁੱਖਾ ਮਰੂੰ? ਕਹਿੰਦੀ, ਨਾ, ਤੇਰੇ ਪਿਓ ਵਾਲੀ ਜ਼ਮੀਨ ਆ ਜਿਹੜੀ ਵਿਹਲੀ ਪਈ ਆ, ਮੈਂ ਕਿਸੇ ਨੂੰ ਠੇਕੇ ਤੇ ਨਹੀਂ ਦਿੰਦੀ, ਉਹ 'ਤੇ ਤੂੰ ਕੰਮ ਕਰ ਪੁੱਤ, ਕਿਉਂ ਤੂੰ ਭੁੱਖਾ ਮਰੇਂਗਾ? ਚਲ ਅਮਨ ਨੂੰ ਥੋੜ੍ਹਾ ਹੌਸਲਾ ਹੁੰਦਾ। ਅਮਨ ਦੇ ਆਉਣ ਦੀ ਖਬਰ ਪਿੰਡ ਦੇ ਵਿੱਚ ਫੈਲ ਜਾਂਦੀ ਆ। ਪਿੰਡ ਦੇ ਲੋਕ ਆ ਜਿਹੜੇ ਉਹ ਗੱਲਾਂ ਕਰਦੇ ਆ, ਕੋਈ ਕਹਿੰਦੇ ਆ ਵੀ ਮਤਲਬ ਦਾ ਮਾਰਾ ਆਇਆ ਹੋਊ, ਕੋਈ ਕਹਿੰਦਾ ਕਿ ਨੌਕਰੀ ਛੁੱਟ ਗਈ, ਜਿੰਨੇ ਮੂੰਹ ਓਨੀਆਂ ਗੱਲਾਂ। ਚਲੋ ਅਮਨ ਜਦੋਂ ਪਿੰਡ ਦੇ ਲੋਕਾਂ ਨੂੰ ਮਿਲਦਾ ਤੇ ਉਹਨੂੰ ਸਕੂਨ ਮਿਲਦਾ ਤੇ ਅਮਨ ਆ ਜਿਹੜਾ ਉਹ ਖੇਤ ਜਾਣਾ ਸ਼ੁਰੂ ਕਰ ਦਿੰਦਾ। ਖੇਤ ਜਾਂਦਾ ਉਹ, ਖੇਤ ਜਾ ਕੇ ਉਹ ਆਪਣੇ ਪਾਪਾ ਨੂੰ ਉਹਨੇ ਕੰਮ ਕਰਦੇ ਵੇਖਿਆ ਸੀ ਛੋਟੇ ਹੁੰਦੇ ਨੇ, ਤੇ ਉਹ ਸੋਚਦਾ ਵੀ ਕਿਉਂ ਨਾ ਮੈਂ ਆਪਣੇ ਪਾਪਾ ਦੀ ਜ਼ਮੀਨ ਤੇ ਉਹੀ ਫਸਲ ਆ ਜਿਹੜੀ ਉਗਾਵਾਂ, ਵੀ ਪਹਿਲਾਂ ਵੀ ਤਾਂ ਸਾਡਾ ਸਮਾਂ ਲੰਘਦਾ ਹੀ ਸੀ। ਬਾਕੀ ਉਹ ਬਾਹਰਲੇ ਦੇਸ਼ ਦੇ ਵਿੱਚ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਹ ਜੋਬ ਕਰਦਾ ਸੀ। ਖੇਤੀ ਦੀਆਂ ਨਵੀਆਂ-ਨਵੀਆਂ ਤਕਨੀਕਾਂ ਬਾਰੇ ਉਹਨੂੰ ਪਤਾ ਸੀ, ਭਾਵੇਂ ਉਹਨੇ ਖੇਤੀ ਕੀਤੀ ਨਹੀਂ ਸੀ ਪਰ ਪਤਾ ਸੀ ਉਹਨੂੰ। ਚਲੋ ਉਹ ਖੇਤੀ ਸ਼ੁਰੂ ਕਰ ਦਿੰਦਾ। ਹੌਲੀ ਹੌਲੀ ਕਰਦਾ ਕਰਦਾ, ਮਿਹਨਤ ਕਰਦਾ ਕਰਦਾ ਫਸਲ ਬੀਜ ਲੈਂਦਾ ਤੇ ਫਸਲ ਹਰੀ ਭਰੀ ਹੋ ਜਾਂਦੀ ਆ। ਜਦੋਂ ਫਸਲ ਦਾ ਝਾੜ ਆਉਣ ਦੀ ਵਾਰੀ ਆਉਂਦੀ ਆ, ਸਾਰੇ ਪਿੰਡ ਨਾਲੋਂ ਵੱਧ ਫਸਲ ਅਮਨ ਦੇ ਖੇਤ ਦੀ ਹੁੰਦੀ ਆ। ਵਧੀਆ ਝਾੜ, ਵਧੀਆ ਬੀਜ ਬੀਜਿਆ ਸੀ, ਵਧੀਆ ਨਵੇਂ ਤਕਨੀਕਾਂ ਨਾਲ ਉਹਨੇ ਖੇਤੀ ਕਰੀ ਤੇ ਉਹਦਾ ਜਦੋਂ ਝਾੜ ਆਇਆ, ਪਿੰਡ ਦੇ ਲੋਕੀ ਖੁਸ਼ ਹੋਏ, ਦੇਖਣ ਆਏ ਉਹਨੂੰ। ਤੇ ਉਹਨੇ ਪਿੰਡ ਦੇ ਲੋਕਾਂ ਨੂੰ ਦੱਸਿਆ ਕਿ ਮੈਂ ਕਿਵੇਂ ਨਵੀਆਂ-ਨਵੀਆਂ ਤਕਨੀਕਾਂ ਬਾਹਰ ਹੈ ਨਾ ਸਿੱਖੀਆਂ ਨੇ, ਪੜ੍ਹਾਈ ਕੀਤੀ ਆ ਵੀ ਖੇਤੀ ਕਿਵੇਂ ਹੋ ਸਕਦੀ ਆ ਤੇ ਉਸ ਤਰੀਕੇ ਨਾਲ ਮੈਂ ਖੇਤੀ ਕੀਤੀ ਆ। ਪਿੰਡ ਦੇ ਲੋਕ ਕਹਿੰਦੇ ਵੀ ਸਾਨੂੰ ਤਾਂ ਮੌਜ ਬਣ ਗਈ, ਵੀ ਵਧੀਆ ਤਰੀਕੇ ਨਾਲ ਤੁਸੀਂ ਸਾਨੂੰ ਸਮਝਾਓ ਤੇ ਅਸੀਂ ਤਾਂ ਆਪ ਔਰਗੈਨਿਕ ਖੇਤੀ ਕਰਾਂਗੇ। ਚਲ ਅਮਨ ਇੱਕ ਮੁਹਿੰਮ ਚਲਾਉਂਦਾ, ਸਾਰੇ ਪਿੰਡ ਦੇ ਕਿਸਾਨਾਂ ਨੂੰ ਸਿਖਲਾਈ ਦਿੰਦਾ, ਸਾਰਾ ਪਿੰਡ ਇੱਕੋ ਜਿਹੀ ਫਸਲ ਬੀਜਦਾ ਜਿਹਦੇ 'ਚ ਸਮਾਂ ਤੇ ਪੈਸਾ, ਪਾਣੀ ਘੱਟ ਲੱਗੇ, ਸਾਰੀਆਂ ਚੀਜ਼ਾਂ ਦੀ ਬਚਤ ਹੋਵੇ ਤੇ ਫਸ ਫਸਲ ਦੀ ਪੈਦਾਵਾਰ ਵੀ ਵਧੀਆ ਹੋਵੇ। ਤੇ ਜਿਹੜੀ ਅਮਨ ਦੇ ਘਰ ਵਾਲੀ ਆ ਬਿੰਦੂ, ਉਹ ਪਿੰਡ ਦੀਆਂ ਔਰਤਾਂ ਨੂੰ ਇਕੱਠੀਆਂ ਕਰਕੇ ਉਹਨਾਂ ਨੂੰ ਪੜ੍ਹਾਈ ਲਿਖਾਈ ਕਰਵਾਉਂਦੀ ਆ, ਅਚਾਰ ਮੁਰੱਬੇ ਬਣਾਉਣੇ ਸਿਖਾਉਂਦੀ ਆ, ਘਰੇਲੂ ਵਸਤੂਆਂ ਦੇ ਨਾਲ ਖਾਣ ਪੀਣ ਵਾਲੀਆਂ ਚੀਜ਼ਾਂ। ਤੇ ਇੱਕ ਮਹੀਨੇ ਦੇ ਵਿੱਚ ਪਿੰਡ ਦੇ ਵਿੱਚ ਅਮਨ ਤੇ ਬਿੰਦੂ ਦੀ ਪੂਰੀ ਚਰਚਾ ਹੁੰਦੀ ਆ। ਆਸੇ-ਪਾਸੇ ਦੇ ਪਿੰਡ ਆ ਜਿਹੜੇ, ਉਹਨਾਂ ਨੂੰ ਜਦੋਂ ਪਤਾ ਲੱਗਦੀ ਆ ਗੱਲ ਵੀ ਫਲਾਨੇ ਪਿੰਡ ਦੇ ਵਿੱਚੋਂ ਵੀ ਇੱਕ ਮੁੰਡਾ ਤੇ ਉਹਦੀ ਘਰਵਾਲੀ ਬਾਹਰੋਂ ਆਏ ਆ ਤੇ ਨਵੇਂ-ਨਵੇਂ ਤਕਨੀਕਾਂ ਨਾਲ ਵੀ ਕੰਮ ਕਰਨਾ ਸਿਖਾਉਂਦੇ ਆ। ਚਲੋ ਪਿੰਡ ਦੇ ਲੋਕ, ਬੁੜੀਆਂ ਉਹਨਾਂ ਕੋਲ ਆਉਂਦੇ ਆ, ਉਹ ਵਧੀਆ ਤਰੀਕੇ ਨਾਲ ਲੋਕਾਂ ਨੂੰ ਅਟੈਂਡ ਕਰਦੇ ਆ ਤੇ ਉਹੀ ਫਸਲ ਹੁੰਦੀ ਆ, ਉਹੀ ਅਚਾਰ ਮੁਰੱਬੇ ਪਾ ਕੇ ਜੋ ਕਮਾਈ ਹੁੰਦੀ ਆ ਤੇ ਪਿੰਡ ਦੇ ਵਿੱਚ ਤਾਂ ਰੌਣਕ ਲੱਗ ਜਾਂਦੀ ਆ। ਜਦੋਂ ਹਲਕੇ ਦੇ ਐਮ ਐਲ ਏ ਨੂੰ ਪਤਾ ਲੱਗਦਾ ਵੀ ਬਾਹਰੋਂ ਆ ਕੇ ਹੈ ਨਾ ਕੋਈ ਇੰਨੇ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਗਾ, ਤੇ ਉਹ ਆ ਕੇ ਵੇਖਦਾ, ਪ੍ਰੋਗਰਾਮ ਰੱਖਦਾ ਤੇ ਚਲੋ ਅਮਨ ਨੂੰ ਸਨਮਾਨਿਤ ਕੀਤਾ ਜਾਂਦਾ, ਪਿੰਡ ਦੇ ਵਿੱਚ ਬੱਲੇ ਬੱਲੇ ਹੁੰਦੀ ਆ। ਉਹੀ ਅਮਨ ਤੇ ਉਹਦੇ ਬੱਚੇ ਤੇ ਉਹਦੀ ਘਰਵਾਲੀ ਆਪਣੀ ਮਾਂ ਦੇ ਨਾਲ ਰਹਿੰਦੇ ਆ ਤੇ ਨਿਸ਼ਾ ਰਾਣੀ ਦੀ ਉਮਰ ਆ ਜਿਹੜੀ ਉਹ ਵੀ ਵੱਧ ਜਾਂਦੀ ਆ। ਅਮਨ ਆਪਣੇ ਬੱਚਿਆਂ ਨੂੰ ਪਿੰਡ ਦੇ ਹੀ ਸਕੂਲ ਦੇ ਵਿੱਚ ਪੜ੍ਹਨ ਲਾ ਦਿੰਦਾ। ਬੱਚੇ ਪਿੰਡ ਦੇ ਬੱਚਿਆਂ ਦੇ ਵਿੱਚ ਘੁਲ ਮਿਲ ਜਾਂਦੇ ਆ, ਖੇਡਣ ਸਿੱਖਦੇ ਆ। ਤੇ ਉਹੀ ਘਰ ਜਿਹੜਾ ਕਿਸੇ ਦਿਨ ਜਮਾਂ ਬਰਬਾਦ ਹੋ ਗਿਆ ਸੀ, ਜਿਹਨੂੰ ਕਹਿ ਲਓ ਵੀ ਖਾਲੀ ਹੋ ਗਿਆ ਸੀ ਤੇ ਵੀ ਜਮਾਂ ਕੰਗਾਲ ਹੋ ਗਿਆ ਸੀ, ਉਸ ਘਰ ਦੇ ਵਿੱਚ ਦੁਬਾਰਾ ਰੌਣਕ ਲੱਗਦੀ ਆ। ਅਮਨ ਤੇ ਬਿੰਦੂ ਆ, ਉਹਨਾਂ ਦਾ ਪਿੰਡ ਦੇ ਵਿੱਚ ਪੂਰਾ ਜੀਅ ਲੱਗ ਜਾਂਦਾ ਤੇ ਨਿਸ਼ਾ ਰਾਣੀ ਆ ਜਿਹੜੀ, ਉਹ ਫੁੱਲੀ ਨਹੀਂ ਸਮਾਉਂਦੀ। ਜਦੋਂ ਅਮਨ ਦੇ ਭਰਾ ਤੇ ਭੈਣ ਨੂੰ ਪਤਾ ਲੱਗਦਾ ਵੀ ਸਾਡੇ ਭਰਾ ਭਰਜਾਈ ਆਏ ਆ ਤੇ ਉਹ ਮਿਲਣ ਆਉਂਦੇ ਆ, ਉਹ ਤਾਂ ਆਪ ਪਿੰਡ ਦੀ ਨੁਹਾਰ ਵੇਖ ਕੇ ਹੈਰਾਨ ਰਹਿ ਜਾਂਦੇ ਆ। ਤੇ ਨਿਸ਼ਾ ਰਾਣੀ ਆ ਜਿਹੜੀ, ਉਹ ਫੁੱਲੀ ਨਹੀਂ ਸਮਾਉਂਦੀ ਵੀ ਚੱਲ ਹੋਰ ਨਹੀਂ ਤਾਂ ਮੇਰੇ ਘਰ ਦੇ ਵਿੱਚ ਰੌਣਕ ਆਈ ਤੇ ਮੇਰੇ ਪਿੰਡ ਦੇ ਵਿੱਚ ਰੌਣਕ ਆਈ, ਵੀ ਬਹੁਤ ਕੁਛ ਵਧੀਆ ਹੋਇਆ। ਤੇ ਨਿਸ਼ਾ ਰਾਣੀ ਆਪਣੀ ਤਿੰਨਾਂ ਬੱਚਿਆਂ ਨੂੰ ਬਿਠਾ ਕੇ ਕਹਿੰਦੀ ਆ ਕਿ ਤੁਸੀਂ ਪੈਸੇ ਦੀ ਦੌੜ ਵਿੱਚ ਇੰਨੇ ਅੰਨ੍ਹੇ ਹੋ ਗਏ ਸੀ ਵੀ ਤੁਹਾਡੇ ਮਾਂ ਤੱਕ ਵੀ ਯਾਦ ਨਹੀਂ ਰਹੀ ਸੀ, ਪਰ ਇਹ ਕੁਦਰਤ ਆ, ਜੇ ਮਾਂ ਨੇ ਤੁਹਾਡਾ ਕੀਤਾ ਸੀ ਤੇ ਮਾਂ ਦੀ ਮਮਤਾ ਨੇ ਤੁਹਾਨੂੰ ਮਜਬੂਰ ਕਰਤਾ ਵਾਪਸ ਪਿੰਡ ਆਉਣ ਲਈ। ਤੇ ਜਿਹੜੀ ਨਿਸ਼ਾ ਦੀ ਬੇਟੀ ਨੌਕਰੀ ਕਰਦੀ ਆ, ਉਹ ਹਰ ਐਤਵਾਰ ਹੁਣ ਪਿੰਡ ਆਉਂਦੀ ਆ, ਸਾਰਾ ਦਿਨ ਪਿੰਡ ਦੇ ਵਿੱਚ ਰਹਿ ਕੇ ਜਾਂਦੀ ਆ। ਤੇ ਜਿਹੜਾ ਉਹਦਾ ਬੇਟਾ ਨੌਕਰੀ ਕਰਦਾ, ਉਹ ਵੀ ਹਫ਼ਤੇ ਦੇ ਵਿੱਚ ਦੋ ਵਾਰੀ ਪਿੰਡ ਆਉਂਦੇ ਆ। ਹੁਣ ਉਸੇ ਪਿੰਡ ਦੇ ਵਿੱਚ, ਉਸੇ ਘਰ ਦੇ ਵਿੱਚ ਰੌਣਕ ਲੱਗੀ ਹੁੰਦੀ ਆ। ਉਸੇ ਖੇਤ ਦੀ ਜੋ ਜ਼ਮੀਨ ਆ, ਉਹਦੇ ਵਿੱਚੋਂ ਵਧੀਆ ਤਰੀਕੇ ਦੀ ਪੈਦਾਵਾਰ ਹੁੰਦੀ ਆ ਤੇ ਅਮਨ ਇੱਕ ਵਧੀਆ ਸਫਲ ਕਿਸਾਨ ਬਣ ਜਾਂਦਾ। ਤੇ ਉਹ ਪਿੰਡ ਦੇ ਲੋਕਾਂ ਨੂੰ ਕਹਿੰਦਾ ਕਿ ਨੌਕਰੀ ਕਰਨਾ ਹੀ ਸਭ ਕੁਛ ਪ੍ਰਾਪਤ ਕਰਨਾ ਨਹੀਂ ਹੁੰਦਾ, ਜੇ ਸਾਡੇ ਕੋਲੇ ਆਪਦੀ ਜ਼ਮੀਨ ਆ, ਆਪਦਾ ਕੋਈ ਕੰਮ ਅਸੀਂ ਕਰ ਸਕਦੇ ਹਾਂ ਤੇ ਸਾਨੂੰ ਕਰਨਾ ਚਾਹੀਦਾ। ਸਾਰੇ ਪਿੰਡ ਦੇ ਵਿੱਚ ਨਿਸ਼ਾ ਰਾਣੀ ਤੇ ਉਹਦੇ ਪੁੱਤਰ ਨੂੰਹ ਦੀ ਵਾਹ ਵਾਹ ਹੁੰਦੀ ਆ ਤੇ ਅਮਨ ਤੇ ਬਿੰਦੂ ਫੁੱਲੇ ਨਹੀਂ ਸਮਾਉਂਦੇ। ਨਿਸ਼ਾ ਰਾਣੀ ਆ ਜਿਹੜੀ, ਉਹ ਬੈਠੀ ਸੋਚਦੀ ਆ ਵੀ ਦੇਖੋ ਕੁਦਰਤ ਨੇ ਹੈ ਨਾ ਵੀ ਕਿਵੇਂ ਮੇਰੇ ਘਰ ਦਾ ਜੋ ਮੂੰਹ, ਜਿਹੜਾ ਦਰਵਾਜ਼ਾ ਬੰਦ ਹੋ ਗਿਆ ਸੀ, ਉਹਨੂੰ ਖੋਲ੍ਹਿਆ। ਤੇ ਫਿਰ ਉਹ ਸੋਚਦੀ ਆ ਵੀ ਕੁਦਰਤ ਵਾਕਈ ਚਮਤਕਾਰ ਕਰਦੀ ਆ, ਕਿਉਂਕਿ ਜਿਹੜੇ ਨੂੰਹ ਪੁੱਤਰ ਦੀ ਉਹਨੇ ਬਿਲਕੁਲ ਵੀ ਕਦੇ ਉਡੀਕ ਨਹੀਂ ਕੀਤੀ ਸੀ, ਭਾਵੇਂ ਉਹ ਨੌਕਰੀ ਛੁੱਟਣ ਕਰਕੇ ਆਏ, ਪਰ ਉਹਨਾਂ ਨੇ ਨੌਕਰੀ ਛੁੱਟਣ ਨੂੰ ਦਿਲ 'ਤੇ ਨਹੀਂ ਲਾਇਆ, ਨਵੇਂ ਤਰੀਕੇ ਨਾਲ ਜ਼ਿੰਦਗੀ ਸ਼ੁਰੂ ਕੀਤੀ। ਤੇ ਹੁਣ ਅਮਨ ਤੇ ਬਿੰਦੂ ਕਹਿੰਦੇ ਆ ਕਿ ਮਾਂ, ਤੇਰੀ ਗੋਦ 'ਚ ਆ ਕੇ ਸਾਨੂੰ ਅਹਿਸਾਸ ਹੋਇਆ ਵੀ ਜੇ ਅਸੀਂ ਤੇਰੇ ਜਿਉਂਦੇ ਜੀ ਨਾ ਆਉਂਦੇ ਤੇ ਫਿਰ ਮਰੇ ਤੋਂ ਆਉਣਾ ਤੇ ਕੀ ਆਉਣਾ। ਹਾਂਜੀ ਦੋਸਤੋ, ਇਹ ਕਹਾਣੀ ਇੱਕ ਬਹੁਤ ਵਧੀਆ ਸਿੱਖਿਆ ਦਿੰਦੀ ਆ ਕਿ ਜੇ ਅਸੀਂ ਆਪਣੇ ਸੱਭਿਆਚਾਰ ਦੀ, ਆਪਣੇ ਰੀਤੀ ਰਿਵਾਜ਼ਾਂ ਦੀ ਤੇ ਆਪਣੇ ਪਰਿਵਾਰਕ ਰਿਸ਼ਤਿਆਂ ਦੀ ਕਦਰ ਕਰਨੀ ਆ ਤਾਂ ਸਾਨੂੰ ਜਿਉਂਦੇ ਜੀ ਕਰਨਾ ਚਾਹੀਦੀ ਆ। ਸਮਾਂ ਲੰਘ ਕੇ ਕੀਤੀ ਕਦਰ ਕੋਈ ਕਦਰ ਨਹੀਂ ਰਹਿ ਜਾਂਦੀ। ਇਸ ਕਰਕੇ ਆਪਣੇ ਪਰਿਵਾਰ ਦੀ, ਪਰਿਵਾਰਕ ਮੈਂਬਰਾਂ ਦੀ ਅਹਿਮੀਅਤ ਨੂੰ ਸਮਝਦੇ ਹੋਏ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਮਾਂ ਦੇਣਾ ਚਾਹੀਦਾ। ਇਕੱਲਾ ਪੈਸਾ ਕਮਾਉਣਾ ਹੀ ਸਭ ਕੁਝ ਨਹੀਂ ਹੁੰਦਾ, ਸਾਨੂੰ ਆਪਣੀ ਜ਼ਿੰਦਗੀ ਇੰਜੋਏ ਵੀ ਕਰਨੀ ਚਾਹੀਦੀ ਆ। ਕਿਵੇਂ ਲੱਗੀ ਤੁਹਾਨੂੰ ਅਮਨ ਤੇ ਬਿੰਦੂ ਦੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।